akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਮਾਨਹਾਨੀ ਦਾ ਕੇਸ ਸ਼੍ਰੀ ਮੁਕਤਸਰ ਸਾਹਿਬ ਦੀ ਅਦਾਲਤ ਵਿੱਚ ਕੀਤਾ ਹੈ। ਦਰਅਸਲ ਭਗਵੰਤ ਮਾਨ ਨੇ ਖੁੱਲੀ ਬਹਿਸ ਦੌਰਾਨ ਕਿਹਾ ਸੀ ਕਿ ਸੁਖਬੀਰ ਬਾਦਲ ਨੇ ਬਾਲਾਸਰ ਨਹਿਰ ਨੂੰ ਸਪੈਸ਼ਲ ਬਣਵਾਇਆ ਫਾਰਮ ਹਾਊਸ ਲਈ, ਜਿਸ ਤੋਂ ਬਾਅਦ ਸੁਖਬੀਰ ਬਾਦਲ ਨੇ ਇਸ ਮਾਮਲੇ 'ਚ ਮਾਨਹਾਨੀ ਦਾ ਕੇਸ ਦਾਇਰ ਕੀਤਾ। ਹਾਲਾਂਕਿ ਭਗਵੰਤ ਮਾਨ ਨੇ ਇਹ ਵੀ ਕਿਹਾ ਸੀ ਕਿ ਉਹ ਹਰ ਹਫ਼ਤੇ ਸੁਖਬੀਰ ਬਾਦਲ ਦੀਆਂ ਬੇਨਿਯਮੀ ਜਾਇਦਾਦਾਂ ਦਾ ਵੇਰਵਾ ਲੈ ਕੇ ਮੀਡੀਆ ਸਾਹਮਣੇ ਆਉਣਗੇ।
ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ। ਉਹਦੀ ਜਿਹੜੀ ਸਿਆਸਤ ਹੈ ਝੂਠ ਤੇ ਨਿਰਭਰ ਹੈ। ਲਗਾਤਾਰ ਉਹਨਾਂ ਨੇ ਬਾਦਲ ਪਰਿਵਾਰ ਬਾਰੇ ਝੂਠ ਬੋਲਿਆ। ਚਲੋ ਪਹਿਲੇ ਤਾਂ ਅਸੀਂ ਬਰਦਾਸ਼ਤ ਕਰ ਲਿਆ, ਕੋਈ ਗੱਲ ਨਹੀਂ, ਪਰ ਹੁਣ ਜੋ ਕਿਉਂਕਿ ਮੁੱਖ ਮੰਤਰੀ ਹੋ ਦੇ ਨਾਤੇ, ਮੁੱਖ ਮੰਤਰੀ ਇੱਕ ਜ਼ਿੰਮੇਵਾਰੀ ਦੀ ਪੋਜੀਸ਼ਨ ਹੈ ਤੇ ਉਸ ਜ਼ਿੰਮੇਵਾਰੀ ਦੀ ਪੋਜੀਸ਼ਨ 'ਚ ਬਹਿ ਕੇ ਵੀ ਝੂਠ ਬੋਲਣਾ, ਅਸੀਂ ਉਹਨੂੰ ਮੈਂ ਪਹਿਲੇ ਵੀ ਕਿਹਾ ਸੀ ਬੋਲਣਾ ਬੰਦ ਕਰਦੇ, ਪਰ ਹਟਿਆ ਨਹੀਂ। ਇਹਨੇ ਝੂਠ ਬੋਲਿਆ ਕਿ ਜਿਹੜਾ ਬਾਲਾਸਰ ਸਾਡਾ ਫਾਰਮ ਹੈ, ਉਸ ਫਾਰਮ ਵਿੱਚ ਜਿਹੜੀ ਕੱਸੀ ਕੱਢੀ ਗਈ ਹੈ ਉਹ ਬਾਦਲ ਸਾਹਿਬ ਦੇ ਵਾਸਤੇ ਕੱਢੀ ਗਈ ਹੈ। ਕੱਸੀ ਜਿਹੜੀ ਹੈਗੀ ਜਮਾਂ ਖੇਤ ਵਿੱਚ ਜਾ ਕੇ ਉਹ ਖਤਮ ਹੋ ਜਾਂਦੀ ਹੈ ਤੇ ਕਿਹੜੇ ਸਾਲ ਕੱਢੀ ਆ, ਹੁਣ ਜੋ ਸਰਕਾਰ ਸੀ ਉਦੋਂ ਕੱਢੀ ਆ, ਐਡੇ ਝੂਠ ਬੋਲੇ। ਉਹਦੇ ਬਾਅਦ ਇਹਨੇ ਸਾਡੀ ਟਰਾਂਸਪੋਰਟ ਕੰਪਨੀ ਬਾਰੇ ਝੂਠ ਬੋਲੇ ਕਿ ਜੀ ਸਾਰੇ ਪਰਮਿਟ ਅਸੀਂ ਐਕਸਟੈਂਡ ਕਰਾ ਕਰਾ ਕੇ ਅਸੀਂ ਚੰਡੀਗੜ੍ਹ ਵਾੜ ਲਏ। ਮੈਂ ਇਹਨੂੰ ਨੋਟਿਸ ਦਿੱਤਾ ਸੀ, ਨੋਟਿਸ ਦਾ ਇਹਦਾ ਜਵਾਬ ਨਹੀਂ ਆਇਆ ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ ਤੇ ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ ਤੇ ਇਹਨੂੰ ਪਤਾ ਲੱਗੂਗਾ ਕਿ ਝੂਠ ਬੋਲਣ ਦੀ ਕੀ ਸਜ਼ਾ ਹੁੰਦੀ ਹੈ।
ਉਹਨਾਂ ਨੇ ਸਵਾਗਤ ਕੀਤਾ, ਉਹ ਕਹਿੰਦੇ ਹਰ ਤਰੀਕ ਤੇ ਆਵਾਂਗੇ ਜਦੋਂ ਵੀ ਬੁਲਾਓ।
ਮੈਂ ਬੜੀ ਖੁਸ਼ੀ ਦੀ ਗੱਲ ਹੈ, ਘੱਟ ਤੋਂ ਘੱਟ ਮੁਕਤਸਰ ਦੀ ਧਰਤੀ ਤੇ ਮੁੱਖ ਮੰਤਰੀ ਜੀ ਆ ਤਾਂ ਜਾਣਗੇ ਨਾ।
ਮੰਤਰੀ ਸਾਹਿਬ ਹਾਂ, 2 ਸਾਲਾਂ ਬਾਅਦ।
ਪਰ ਮੈਨੂੰ ਬੇਨਤੀ ਹੈ ਜਦੋਂ ਆਇਆ ਕਰਨ, ਘੱਟ ਤੋਂ ਘੱਟ ਜਿਵੇਂ ਬਾਦਲ ਸਾਹਿਬ ਖੁੱਲੇ ਗੱਫੇ ਦਿੰਦੇ ਸੀ, ਗੱਫੇ ਜ਼ਰੂਰ ਜਾ ਕੇ ਦੇ ਕੇ ਜਾਣ। ਪਰ ਇੱਕ ਗੱਲ ਯਾਦ ਕਰੋ, ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ ਆਉਣਗੇ, ਮੈਂ ਦੇਖਦਾ ਕਿੰਨੀ ਵਾਰ ਆਉਂਦੇ ਆ।
ਉਹਦੇ 'ਚ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਅਸੀਂ ਸੂਟ ਫॉर ਡੈਮੇਜਸ ਪਾਇਆ, ਜਿਹਦੇ 'ਚ ਭਗਵੰਤ ਸਿੰਘ ਮਾਨ ਤੋਂ 1 ਕਰੋੜ ਰੁਪਇਆ ਅਸੀਂ ਡੈਮੇਜਸ ਕਲੇਮ ਕੀਤੇ ਹੈ। ਡੈਮੇਜਸ ਅਸੀਂ ਕਲੇਮ ਕੀਤੇ ਹੈ ਇਸ ਗੱਲ ਦੇ ਕਿ ਉਹ ਬਾਦਲ ਪਰਿਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਦੋਂ ਤੋਂ ਪਾਵਰ 'ਚ ਆਏ ਆ ਜਾਂ ਉਸ ਤੋਂ ਪਹਿਲਾਂ ਤੋਂ ਵਿਲੀਫਾਈ ਕਰਨ ਦੀ, ਉਹਨਾਂ ਨੂੰ ਲੋਕਾਂ ਦੀ ਨਜ਼ਰਾਂ 'ਚ ਬੈਡ ਇੰਪੈਕਟ ਪਾਉਣ ਲਈ ਉਹਨਾਂ ਨੂੰ ਪੋਰਟਰੇ ਕਰਦੇ ਪਏ ਆ। ਇੱਥੋਂ ਤੱਕ ਐਲੀਗੇਸ਼ਨ ਉਹਨਾਂ ਨੇ ਲਾਤੇ ਬਾਦਲ ਸਾਹਿਬ ਦੇ ਖਿਲਾਫ ਕਿ 1998 'ਚ ਭਾਖੜਾ ਕਨਾਲ ਇੱਕ ਦੇ ਕਿਨਾਰੇ 1 ਫੁੱਟ ਉੱਚਾ ਕਰਨ ਦੇ ਬਦਲੇ ਉਹਨਾਂ ਨੇ ਬਾਲਾਸਰ ਫਾਰਮ ਨੂੰ 6 ਕਿਲੋਮੀਟਰ ਲੰਮੀ ਨਹਿਰ ਬਣਵਾਈ, ਜਦੋਂ ਕਿ ਫੈਕਚੁਅਲੀ ਇਹ ਸਾਰਾ ਕੁਝ ਜਿਹੜਾ ਮੁੱਖ ਸਾਡੇ ਅਸੀਂ ਦਾਅਵੇ 'ਚ ਮੰਗ ਕੀਤੀ ਹੈ ਕਿ ਜਿਹੜਾ ਚੀਫ ਮਿਨਿਸਟਰ ਹੁੰਦਾ, ਉਹਦੇ ਕੋਲੇ ਸਾਰਾ ਅਸੈਸ ਹੁੰਦਾ ਸਾਰੇ ਰਿਕਾਰਡ ਦਾ, ਤੇ ਉਹ ਬਗੈਰ ਰਿਕਾਰਡ ਵੈਰੀਫਾਈ ਕੀਤੇ ਇੱਕ ਉਹਨਾਂ ਨੇ ਐਲੀਗੇਸ਼ਨ ਲਾਇਆ ਵੀ ਜੀ 96 ਬੱਸਾਂ ਦੇ ਪਰਮਿਟ ਇਹਨਾਂ ਨੇ ਐਕਸਟੈਂਡ ਕਰਵਾ ਲਏ ਇਲੀਗਲੀ, 31 31 31 ਕਿਲੋਮੀਟਰ ਕਰਕੇ ਤਿੰਨ ਤਿੰਨ ਚਾਰ ਚਾਰ ਵਾਰ। ਜਿੰਨੀਆਂ ਟੋਟਲ ਉਹਨਾਂ ਨੇ ਗਲਤ ਗੱਲਾਂ ਕੀਤੀਆਂ ਸੀ, ਉਹ ਸਾਰੀਆਂ ਨੂੰ ਆਧਾਰ ਬਣਾ ਕੇ 17/11 ਨੂੰ ਅਸੀਂ ਇੱਕ ਪਹਿਲਾਂ ਲੀਗਲ ਨੋਟਿਸ ਦਿੱਤਾ ਸੀ ਕਿ ਜਾਂ ਤਾਂ ਜਿਹੜਾ ਤੁਸੀਂ ਕੋਈ ਗਲਤ ਬੋਲਿਆ ਉਹਦੇ ਬਾਰੇ ਮਾਫੀ ਮੰਗੋ, ਅਨਕੰਡੀਸ਼ਨਲ ਅਪੋਲੋਜੀ ਦਿਓ, ਨਹੀਂ ਤਾਂ ਅਸੀਂ ਤੁਹਾਡੇ ਖਿਲਾਫ ਮੁਕੱਦਮਾ ਕਰਾਂਗੇ। ਉਹਨਾਂ ਨੇ ਨਾ ਤਾਂ ਉਸ ਨੋਟਿਸ ਦਾ ਕੋਈ ਜਵਾਬ ਦਿੱਤਾ ਤੇ ਨਾ ਹੀ ਕੋਈ ਅਪੋਲੋਜੀ ਕੀਤੀ, ਤੇ ਇਸ ਕਰਕੇ ਅੱਜ ਅਸੀਂ ਇਹ ਮੁਕੱਦਮਾ
ਕਿੱਥੇ ਤੇ ਕਦੋਂ ਬਿਆਨ ਦਿੱਤਾ ਗਿਆ ਸੀ
ਇਹ ਜਿਹੜਾ ਬਾਲਾਸਰ ਵਾਲਾ ਤੇ ਇਹ ਸਾਰਾ ਜੀ ਇਹ ਕੀਤਾ ਹੈਗਾ ਜਿਸ ਦਿਨ ਲੁਧਿਆਣਾ PAU campus 'ਚ ਇਹਨਾਂ ਨੇ 1/9/2023 ਨੂੰ PAU campus 'ਚ ਜਿਹੜਾ ਰੱਖਿਆ ਸੀ ਪ੍ਰੋਗਰਾਮ, ਉਹਦੇ 'ਚ ਦਿੱਤਾ ਸੀ। ਬਾਕੀ ਵੱਖ-ਵੱਖ ਸਟੇਜਾਂ ਤੇ ਵੱਖ-ਵੱਖ ਦਿਨਾਂ 'ਚ ਜਿੰਨੀਆਂ ਸਟੇਟਮੈਂਟਸ ਦਿੱਤੀਆਂ ਪੋਰਟਰੇ ਬਾਦਲ ਫੈਮਿਲੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਦੇ ਖਿਲਾਫ, ਉਹ ਸਾਰੀਆਂ ਨੂੰ ਆਧਾਰ ਬਣਾਇਆ।